ਕੋ ਅੱਜ ਜਿਹੜੇ ਆ ਮੇਰੇ ਖਿਆਲ ਕਹਿੰਦਾ ਸਾਡੇ ਕੋਲ ਚਾਰ ਕਿ ਜੁਨੀਅਨ ਇੱਥੇ ਪਹੁੰਚਣਗੇ ਪਗੜੀ ਸੰਭਾਲ ਟੱਟਾ ਲੈਰ ਸਾਡੇ ਵੀਰ ਪਹੁੰਚ ਗਏ ਤੇ ਉਗਰਾਹ ਜੱਥੇਬੰਦੀ ਉਹ ਵੀ ਉਹਨੇ ਦੀ ਵੀ ਕਾਲ ਆਈ ਆ ਪਰਸੂ ਸਾਨੂੰ ਮਿਲ ਕੇ ਵੀ ਗਏ ਆ ਕੱਲ ਵੀ ਉਹਨਾਂ ਦੇ ਬੰਦੇ ਫਟਕੋ ਪਹੁੰਚੇ ਸੀ ਉਹ ਵੀ ਸਾਡੇ ਕੋਲ ਮੇਰੇ ਖਿਆਲ ਚਾਂਦੀ ਮਿੰਟਾਂ ਤੱਕ ਪਹੁੰਚਣ ਵਾਲੇ ਆ ਉਹਨਾਂ ਤੋਂ ਇਲਾਵਾ ਦਵਾਬਾ ਕਿਸਾਨ ਅਸ਼ਰਸ਼ ਕਮੇਟੀ ਆ ਜੰਗਵੀਰ ਸਿੰਘ ਜੀ ਚੋਹਾਨ ਉਹਨਾਂ ਦਾ ਵੀ ਮੈਨੂੰ ਫੋਨ ਆਇਆ ਕਿ ਮੈਂ ਵੀ ਬੰਦੇ ਭੇਜਣਾ ਪ੍ਰਧਾਨ ਜੀ ਉੱਥੇ ਉਹ ਵੀ ਸ਼ਾਇਦ ਸਾਡੇ ਕੋਲ ਪਹੁੰਚਣਗੇ ਹੋਰ ਅੱਧਾ ਘੰਟਾ ਵੱਧ ਤੋਂ ਵੱਧ ਘੰਟਾ ਲੱਗ ਜਾਊ ਕਿਉਂਕਿ ਦੂਰੋਂ ਆਉਣਾ ਹੁੰਦਾ ਟਾਈਮ ਵੱਧ ਘਟ ਲੱਗ ਜਾਂਦਾ ਕਾਰਨ ਦੇ ਪੱਕੇ ਟੈਂਟ ਲਾ ਦੇਖੋ ਕਾਰਨ ਮੈਂ ਆਪਣੇ ਬੜਾ ਦੁਖੀ ਫਿਰ ਦੇਣਾ ਕਹਿਣਾ ਕਿ ਬੜਾ ਜਦੋ ਜਿੱਦ ਕਰਕੇ ਤੇ ਫਸਲ ਪਲਦੀ ਹੈ ਬਹੁਤ ਔਖੇ ਹੋ ਕੇ ਤਾਂ ਹੁਣੇ ਵੇਖੋ ਆ ਜਿਹੋ ਜੀ ਹੁਣ ਹਾਲਤੋਂ ਡੀਆ ਕਿ ਪਤਾ ਨਹੀਂ ਉਹਨੇ ਪਾਣੀਆਂ ਨੇ ਮਾਰ ਲੈਣੀਆਂ ਕਿ ਅੱਗ ਲੱਗ ਜਾਣੀ ਕੀੜਾ ਫਸਲ ਆਪਣੇ ਬੱਚਿਆਂ ਵਾਂਗੂ ਪਾਲੀਦੀ ਹੈ ਸਿਰ ਬੱਚਿਆਂ ਵਾਂਗੂ ਆਪਣੇ ਐਡੇ ਵਧੀਆ ਵਧੀਆ ਸੰਦ ਬਣਾ ਕੇ ਲੋਕਾਂ ਨੇ ਬਣਾਇਆ ਜਿਹੜੇ ਜਦੋਂ ਖੜਦੇ ਆਪਾਂ ਮਿਲਾਂ ਚ ਤੇ ਫਿਰ ਉਹਨੂੰ ਫਸਲ ਨੂੰ ਆਪਾਂ ਕੱਟਦੇ ਕੱਟ ਕੇ ਉਹਨੂੰ ਮਿਲ ਚ ਖੜਦੇ ਵੇਚਦੇ ਆਂ ਵੇਚਣ ਤੋਂ ਬਾਅਦ ਚ ਪੈਸੇ ਲੈਣ ਵਾਸਤੇ ਸੜਕਾਂ ਤੇ ਬਣਾ ਪੈਂਦਾ ਬੜਾ ਮੰਨ ਦੁਖੀ ਤੇ ਆਪਣੀ ਫਸਲ ਵੇਚ ਕੇ ਤੇ ਫਿਰ ਪੈਸੇ ਲੈਣੇ ਤੇ ਸੜਕਾਂ ਤੇ ਬਹਿ ਕੇ ਲੈਣੇ ਯਾਰ ਗੰਨੇ ਦੇ ਪੈਸੇ ਆ ਸਾਡੇ ਯਾਰ ਗੰਨੇ ਦੇ ਪੈਸੇ ਅੱਜ ਅੱਜ ਮੇਰਾ ਖਿਆਲ ਕਹਿੰਦਾ ਜਿੱਦਣ ਤੇ ਮੇਰੀ ਪਹਿਲੇ ਦਿਨ ਤੋਂ ਜਦੋਂ ਮੈਂ ਤਿੰਨਾਂ ਮਹੀਨਿਆਂ ਚੱਲਿਆ ਉਸ ਦਿਨ 300 ਕੁਝ ਕਰੋੜ ਹੀ ਕੋਪਰੇਟ ਮਿਲਾਂ ਦਾ ਕੋ ਜਿਹੜਾ ਸਾਡੇ ਰੋਲਾ ਪਾਉਣ ਨਾ ਕੁਛ ਇਹਨਾਂ ਨੇ 50 60 ਕਰੋੜ ਪਾਤਾ ਵਾ ਹੁਣ ਵੀ ਮੇਰਾ خیال ਕਹਿੰਦਾ 250 ਕਰੋੜ ਦੇ ਲੱਗੇ ਸ਼ਾਕੇ ਪੈਸੇ ਆ ਜਿਹੜੇ ਸਰਕਾਰ ਕੋ ਆਪਣੇ ਲੈਣੇ ਆ ਇਹ ਸਰਕਾਰ ਦੀ ਨੰਦ ਨਰਾ ਕੀ ਦੇਖੋ ਤੁਸੀਂ ਵੀ ਪਾਉਣ ਦੀ ਬਜਾਏ ਪੈਸੇ ਉਲਟਾ ਅੱਜ ਮੈਂ ਇੱਕ ਖਬਰ ਸੁਣਿਆ ਕਿ ਉਹ ਪੈਸੇ ਮੰਗਦੇ ਆ ਵੀ ਪੰਚਾਇਤਾਂ ਸਾਨੂੰ ਪੈਸੇ ਦੇਣ ਵਾਪਸ ਇਹ ਸਾਨੂੰ ਅਸੀਂ ਉਹ ਹਰ ਪੀੜਤਾ ਨੂੰ ਰਿਲੀਜ਼ ਦੇਣੀ ਆ ਕੋਈ ਬੇ ਤੁਸੀਂ ਉਹ ਸਰਕਾਰ ਦੀ ਜ਼ਿੰਮੇਵਾਰੀ ਆ ਸਰਕਾਰਾਂ ਵਾਸਤੇ ਜਿਹੜੇ ਇਹ ਆ ਕੁਦਰਤੀ ਆਫਤਾਂ ਵਾਸਤੇ ਵੱਡੇ ਫੰਡ ਰੱਖੇ ਹੁੰਦੇ ਇਹਨਾਂ ਨੇ ਉਹ ਫੰਡ ਕਿੱਥੇ ਉਹਨਾਂ ਨੂੰ ਵਰਤਣਾ ਤੁਸੀਂ ਹਰ ਖੇਤਰਾਂ ਚ ਵੀ ਗਏ ਉੱਥੇ ਸਰਕਾਰ ਦੇ ਪ੍ਰਬੰਧ ਤੁਹਾਨੂੰ ਕਿਦਾਂ ਦੇ ਨਜ਼ਰ ਆਏ ਮੈਨੂੰ ਨਹੀਂ ਦਿਖਿਆ ਕਿਤੇ ਜਿਹੜਾ ਇਹ 250 ਕਰੋੜ ਰੁਪਈਆ ਵਾ ਕੀ ਲੱਗਦਾ ਕਿ ਇਹ ਧਰਨਾ ਲੱਗਣਾ ਉਹਨੂੰ ਬਜੇਗਾ ਦੇਖੋ ਸਾਡੀ ਆਪਣੇ ਕੋਸ਼ਿਸ਼ ਹੁੰਦੀ ਹੈ ਜੇ ਧਰਨਾ ਲਾ ਕੇ ਅਸੀਂ 13 ਮਹੀਨੇ ਮੋਦੀ ਕੋ ਕਾਨੂੰਨ ਵਾਪਸ ਕਰਾ ਸਕਦੇ ਹਾਂ ਕੀ ਗੱਲ ਹੈ ਧਰਨਾ ਲਾ ਕੇ ਆਪਣੇ ਪੈਸੇ ਨਹੀਂ ਲੈ ਸਕਦੇ ਇਹ ਧਰਨਾ ਲੱਗ ਉਹਨਾਂ ਚਿਰ ਚੱਲੂਗਾ ਕਿਉਂਕਿ ਸਾਡੇ ਭਾਈਚਾਰਾ ਸਾਡੇ ਮਕਰ ਬਹੁਤ ਬੈਠਾ ਮੈਂ ਬੱਤੀ ਕਿਸਾਨ ਜਥੇ ਬੰਦੀਆਂ ਨੇ ਵਿੱਚਾਂ ਸੰਯੁਕਤ ਮੋਰਚੇ ਦਾ ਮੈਂਬਰ ਮੈਂ ਬੱਤੀਆਂ ਨੂੰ ਮੈਂ ਬੱਤੀਆਂ ਬੱਤੀਆਂ ਨੂੰ ਬੰਦਾ ਨੂੰਗਾ ਹੁਣ ਹੁਣ ਮੈਂ ਅੱਜ ਤੋਂ ਬਾਅਦ ਬੱਤੀਆਂ ਨੂੰ ਵੰਗਾਰੂਗਾ ਕੱਲ ਦੀ ਜਿਹੜੀ ਉਹਨਾਂ ਨੂੰ ਦਊਗਾ ਕਿ ਤੁਸੀਂ ਬੱਤੀ ਜਾਣੇ ਅਸੀਂ ਦਿੱਲੀ ਜਾਂਦੇ ਰਹੇ ਹੁਣ ਤਗੜੇ ਹੋ ਕੇ ਭਾਈ ਲੁਧਿਆਣੇ ਟੱਕ ਦੋ ਤੁਸੀਂ ਨਹੀਂ ਦੂਰ ਆ ਸਕਦੇ ਉਧਰ ਕੋ ਰੋਕ ਰੱਖ ਦੋ ਪਰ ਇਹ ਪੈਸੇ ਅਸੀਂ ਸਰਕਾਰ ਕੋ ਲੈ ਕੇ ਰਾਵਾਂ ਬਕਾਇਦਾ ਇਹ ਜਿਹੜੀ ਸਰਕਾਰ ਵੱਲ ਜਿਹੜੀ ਕੋਆਪਰੇਟਿਵ ਸੁਸਾਇਟੀਆਂ ਨੂੰ ਸਰਕਾਰ ਦੇ ਨੇ ਇਹਦਾ ਜਿਹੜਾ ਟੋਟਲ ਪੇਮੈਂਟ 779.86 ਕਰੋੜ ਸੀ ਉਹਦੇ ਵਿੱਚੋਂ 689.33 ਸੈਂਟੀ ਕਰੋੜ ਜਿਹੜੀ ਬਾਜੀ ਸੌ ਫਰੌਡ ਰਹਿ ਗਈ ਜਿਹੜੀ ਕਿ ਹੁਣ ਇਸ ਵੇਲੇ ਜਿਹੜੀ ਥੋੜੀ ਜਿਹੀ ਕਰਕੇ ਸਿਰ ਪਈ ਵੀ ਹੈਗੀ ਪਿਛੇ 1 ਮਹੀਨੇ ਵਿੱਚ ਪਰ ਇਹੀ ਹੈ ਕਿ ਅਗਲੇ ਹੋ ਸਕਦਾ ਅਗਲੇ ਜਿਹੜੇ ਦਿਨਾਂ ਚ ਪਈ ਵੀ ਜਾਵੇ ਥਰਨਾ ਫਿਰ ਕਿੰਦੋਂ ਤੱਕ ਚੱਟਣਾ ਹੀ ਨਹੀਂ ਜਦੋਂ ਤੱਕ ਇਹ ਹੁਣ ਥੋੜਾ ਇਹ ਤਾਂ ਉਹ ਗੱਲ ਚੱਲੀ ਪਈ ਉਹਨੂੰ ਜਿਹੜੇ ਇਹ ਕਾਦੇ ਪੈਸੇ ਕਦੇ ਇਹ ਗੱਲੇ ਦੇ ਪਏ ਲੋਕਾਂ ਕਿੱਧਰ ਨੂੰ ਡਿਵਰਟ ਕੀਤਾ ਗਿਆ ਕਿਉਂ ਇਹ ਪਿਛਲੇ ਪਾਸੇੋਂ ਅਸੀਂ ਆਪਣਾ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਵਾਲੇ ਪਾਸੇੋਂ ਨਿਕਲ ਕੇ ਕਾਨੂੰਨਵਾਲਾ ਖੰਡਾ ਅਸੀਂ ਜਿੰਨੇ ਦਿਨ ਤੱਕ ਅਸੀਂ ਅਮ੍ਰਿਤਸਰ ਆ ਕੇ ਨਾ ਬਾਕੀ ਹੋਰ ਵੀ ਸਿਵਲ ਪ੍ਰਸ਼ਾਸਨ ਆ ਗਿਆ ਉਹ ਤਾਂ ਕੋਈ ਚੰਗੀ ਗੱਲ ਬਾਤ ਆ ਗਈ ਹੈ ਉਹ ਦਾ ਟਾਈਮਿੰਗ ਵੀ ਅਸੀਂ ਪਿਛਲੇ ਪਾਸੇ ਸਤਕੋਏ ਮੋੜ ਤੋਂ ਅੰਦਰ ਕਰਦੇ ਪਏਨਾ ਸਤਕੋਏ ਮੋੜ ਤੋਂ ਬਿਨ ਸ਼ਹਿਰ ਵਾਲੇ ਪਾਸੇ ਜਾ ਕੇ ਫਿਰ ਦੱਸ ਜਾ ਸਕਦੇ ਤੇ ਪਿਛਲੇ ਪਾਸੇ ਅੰਮ੍ਰਿਤਸਰ ਬਾਈਪਾਸ ਤੋਂ ਅਸੀਂ ਸ਼ਹਿਰ ਅਮਰਜੈਂਸੀ ਵਾਹਨ ਉਹ ਤੁਹਾਨੂੰ ਵੀ ਉਹ ਅੰਮ੍ਰਿਤ ਤੋਂ ਜੋ ਕੱਢ ਕੇ ਸ਼ਹਿਰ ਦੇ ਵਿੱਚੋਂ ਕੱਢ ਕੇ ਕਾਨੂੰਆ ਰੋਡ ਉੱਤੇ ਸੇ ਖੜੇ ਮੈਂ ਜੀ ਸੁਖਵਿੰਦਰ ਸਿੰਘ ਪੰਡਤ ਕਤਵਾਲ ਤੋਂ ਬਾਜਾ ਖਾਂਚਾ ਜੀ ਅੱਜ ਦੀ ਹਾਈ ਪੰਜਾਬ ਐਸੋਟਾਣ ਅੱਜ ਦਾ ਕਾਰਨ ਅੱਜ ਦਾ ਕਾਰਨ ਇਹ ਹੈ ਜੀ ਵੀ ਅੱਜ ਚੌਥਾ ਦਿਨ ਆ ਸਾਨੂੰ ਧਰਨਾ ਲਾਏ ਨੂੰ ਇੱਥੇ ਪਹਿਲਾਂ ਅਸੀਂ ਉੱਥੇ ਗਰਦਾਸਪੁਰ ਵੀ ਲਾਇਆ ਸੀ ਟੈਂਕ ਚੌਕ 'ਚ ਜੀ ਸਾਹਿਬ ਨੇ ਈ ਸਾਹ ਨੇ ਵਾਦਾ ਕੀਤਾ ਸੀ ਸਾਡਾ ਵੀ ਅਸੀਂ 15 ਅਗਸਤ ਤੱਕ ਮਤਰਾ ਪਾ ਦਿਆਂਗੇ 15 ਅਗਸਤ ਤੱਕ ਸਾਰੀ ਪੇਮੈਂਟ ਪੈ ਜੇਗੀ 19 ਨੂੰ ਖੁਡੀਆਂ ਨਾਲ ਮੀਟਿੰਗ ਵੀ ਰੱਖੀ ਸੀ ਉਹਨਾਂ ਨੇ ਵੀ ਕਾਨੂੰ ਸਾਨੂੰ ਨਿਆ ਕੋਈ ਨਹੀਂ ਦਿੱਤਾ ਅਸੀਂ ਐਂਡ ਵੇਖ ਕੇ ਅੱਜ ਅਸੀਂ ਸਾਨੂੰ ਕੋਈ ਚਾਹ ਨਹੀਂਗਾ ਪਰ ਅਸੀਂ ਹਾਈਵੇ ਇੱਥੇ ਆ ਜਾਮ ਕਰੀਏ ਅਸੀਂ ਉੱਥੇ ਵੀ ਉਹਦੇ ਸ਼ਾਂਤਮੀ ਧਰਨਾ ਲਾਇਆ ਸੀ ਦਰਦਾਸਪੁਰ ਵੀ ਅੱਜ ਐਂਡਾ ਸਾਡਾ ਅਸੀਂ ਹੁਣ ਆਣ ਕੇ ਹਾਈਵੇ ਤੇ ਬਹਿ ਗਏ ਆ ਅਸੀਂ ਹੁਣ ਪੈਸੇ ਲੈ ਕੇ ਉੱਠਣਾ ਹੈ ਪੈਸੇ ਸਾਡੇ ਗੰਨੇ ਦੇ ਜਿਹੜੇ 61 ਰੁਪਏ ਰਹਿੰਦੇ ਨੇ ਔਰ ਸਰਕਾਰੀਆਂ ਮਿਲਾਂ ਦੇ ਜਿਹੜੇ ਪੈਸੇ ਨੇ ਉਹ ਵੀ ਰਹਿੰਦੇ ਨੇ ਸਾਰੇ ਹੀ ਪੈਸੇ ਸਾਨੂੰ ਜਿਹੜੇ ਨੇ ਇਹ ਮਿਲਣੇ ਚਾਹੀਦੇ ਨੇ ਅਜੇ ਤੇ ਸਰਕਾਰ ਕਹਿ ਰਹੀ ਆ ਅਸੀਂ ਇਧਰ ਖਰਾਬਾ ਲੋਕ ਜਿਹੜੇ ਨੇ ਬਾਰਡਰ ਤੇ ਤੇ ਆਹ ਬਿਆਸਤੀ ਜਾਦਾ ਗੰਨੇ ਦੀ 벨ਟ ਹੈ ਗੰਨੇ ਦੀ 벨ਟ ਖਾਣ ਕਾਰਨ ਉਹਨਾਂ ਨੂੰ ਖਰਾਬਾ ਮਿਲਣਾ ਤੇ ਕਿਤੇ ਰਿਆ ਸਾਨੂੰ ਉਹ ਗੰਨੇ ਦੇ ਪੈਸੇ ਨਹੀਂ ਮਿਲ ਰਹੇ ਸਾਨੂੰ ਗੰਨੇ ਦੇ ਪੈਸੇ ਤਾਂ ਮਿਲਣ ਜਿਹੜੇ ਅਸੀਂ ਲੋਕਾਂ ਜਿਹੜੇ ਬੱਚੇ ਸਾਡੇ ਪੜ ਰਹੇ ਨੇ ਘਰ ਦੇ ਖਰਚੇ ਨੇ ਕਿੰਨੇ ਪੈਸੇ ਹੋਣਗੇ ਯਾਰ ਟੋਟਲ ਕਾਫੀ ਪੈਸੇ ਨੇ 900 212 ਕਰੋੜ ਰੁਪਇਆ ਜਿਹੜਾ ਰਹਿੰਦਾ ਸਾਡਾ ਬਕਾਇਆ ਤੇ ਬਾਕੀ ਜਿਹੜਾ ਸਾਡਾ ਸਰਕਾਰੀ ਮਿਲਾਂ ਦਾ ਵਖਰਾ ਚੱਲੀ ਰਹੇਗਾ ਇਹ ਜਾਰੀ ਹੁੰਨਾ ਚ ਰਹਿਗਾ ਜੀ ਜਿੰਨਾ ਚਿਰ ਸਾਡੇ ਪੈਸੇ ਸਾਡੇ ਖਾਤਿਆਂ ਚ ਪੈਣੇ ਨਹੀਂ ਸ਼ੁਰੂ ਹੁੰਦੇ ਉਹਨਾਂ ਚ ਰਹੀ ਇੱਥੋਂ ਧਰਨਾ ਨਹੀਂ ਚੁੱਕਣਾ ਉਹਨਾਂ ਚ ਰਿਆਰੀ ਰਹੇਗਾ ਸਾਡੇ ਇੱਥੇ ਪੰਜ 10 ਸਾਲਾਂ ਲਾਲਨ ਪੰਜ ਮਹੀਨਾ ਲਾਲਨ ਕੁਛ ਲਾਲਨ ਪਾਏ ਸਾਨੂੰ ਘੰਟੇ ਚ ਠਾਲ ਦੇਣਾ ਵੀ ਕਹਿਣ ਪਿਆ ਹੱਥੇ ਪੈਸੇ ਅਸੀਂ ਪਾ ਦਨੇ ਆ ਅਸੀਂ ਉਦੋਂ ਉੱਠ ਪਾਂਗੇ ਅਸੀਂ ਉਹਨਾਂ ਚ ਰਹੀ ਉੱਠਣਾ ਜਿੰਨਾਂ ਜਦ ਸਾਡੇ ਪੈਸੇ ਨੇ